ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਚਲੋ ਜੀ, ਟਾਈਮ ਹੋ ਗਿਆ, ਵੱਜ ਗਏ 5:30। ਪਹਿਲਾਂ ਮੈਂ ਕੱਪੜੇ ਧੋਣ ਲੱਗੀ। ਦੇਖੋ, ਦੋ ਤਾਰਾਂ ਭਰਤੀਆਂ ਕੱਪੜਿਆਂ ਦੀਆਂ। ਤੇ ਤੁਹਾਨੂੰ ਪਤਾ ਆਪਣੇ ਚੱਲ ਰਿਹਾ ਵੋਟਾਂ ਦਾ ਕੰਮ। ਦੇਖੋ, ਇੱਕ ਤਾਰ ਇਹ ਭਰਤੀ ਵਿਹੜੇ ਵਾਲੀ, ਇੱਕ ਇੱਧਰ ਭਰਤੀ। ਕੱਲ੍ਹ ਸਵੇਰੇ ਵੀ ਧੋਤੇ ਤੇ ਕੱਪੜੇ ਹੋ ਜਾਂਦੇ ਨੇ ਇੰਨੇ ਇੰਨੇ ਧੋਣ ਵਾਲੇ। ਤੇ ਆਪਣੇ ਚੱਲ ਰਿਹਾ ਜੀ ਵੋਟਾਂ ਦਾ ਕੰਮ, ਹੋ ਸਕਦਾ ਕੱਲ੍ਹ ਨੂੰ ਆਪਾਂ ਬਿਜੀ ਹੋਈਏ, ਫਿਰ ਮੈਂ ਅੱਜ ਨਿਮੇੜਤਾ। ਤੇ ਹੁਣ ਮੈਂ ਮੱਝਾਂ ਵੀ ਪਾਣੀ ਪਿਆਉਣੀ ਆ। ਪਿੰਦਰ ਚਲਾ ਗਿਆ ਪਿੰਡ, ਉਹ ਬਸ ਸਕੂਲੋਂ ਆਉਣ ਸਾਰ ਉਹਦੀ ਭੱਜ ਜਾਂਦੇ ਨੇ। ਹੁਣ ਬੱਚਿਆਂ ਨੂੰ ਵੀ ਚਾਅ ਹੋ ਰਿਹਾ। ਤੇ ਆਪਾਂ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਤੁਸੀਂ ਆਰਤੀ ਦੀ ਵੀਡੀਓ ਬਣਾਓ। ਅੱਜ ਆਪਾਂ ਤੁਹਾਨੂੰ ਆਰਤੀ ਦੀ ਵੀਡੀਓ ਅਪਲੋਡ ਕਰਾਂਗੇ ਜੀ। ਤੇ ਕੁਛ ਕੁ ਭੈਣਾਂ ਦੇ ਕਮੈਂਟ ਆ ਰਹੇ ਨੇ ਵੀ ਤੁਸੀਂ ਬਾਹਰ ਕਿਉਂ ਲਾਈ ਹੈ। ਪਤਾ ਕੀ ਹੈ ਜੀ, ਹੁਣ ਉਹ ਕਹਿੰਦੇ ਹੁੰਦੇ ਨੇ ਜਿਵੇਂ ਸਾਂਝੀ, ਸਾਰਿਆਂ ਦੀ ਸਾਂਝੀ ਹੈ। ਹੁਣ ਸਾਡੇ ਉਹ ਗਲੀ ਦੇ ਵਿੱਚ ਸਾਰੇ ਆ ਜਾਂਦੇ ਨੇ ਬੱਚੇ, ਸਾਡੀਆਂ ਵੱਡੀਆਂ ਭੈਣਾਂ, ਅਸੀਂ ਜਿੰਨੀਆਂ ਵੀ ਹੈਗੀਆਂ ਸਾਰੇ ਅਸੀਂ ਉੱਥੇ ਇਕੱਠੇ ਹੋ ਕੇ, ਬਸ ਸਾਨੂੰ ਉਹੀ ਹੈ ਵੀ ਅਸੀਂ ਸਾਡੇ ਪਿੰਡ 'ਚ ਵੀ ਸਾਰਿਆਂ ਦੇ ਅੰਦਰ ਨਹੀਂ, ਗੇਟੋਂ ਅੰਦਰ ਨਹੀਂ ਸਾਂਝੀਆਂ ਲੱਗੀਆਂ ਹੋਈਆਂ। ਪੰਜ ਪੰਜ ਸੱਤ ਸੱਤ ਘਰਾਂ ਦੀਆਂ ਭੈਣਾਂ ਨੇ ਰਲ ਕੇ ਸਾਰਿਆਂ ਨੇ ਇੱਕ ਵੀ ਬਾਹਰ ਉਹ 'ਤੇ ਲਾਈ ਹੋਈਆਂ ਨੇ ਸਾਂਝੀਆਂ, ਉੱਥੇ ਹੀ ਸ਼ਾਮ ਨੂੰ ਆਰਤੀ ਕਰਦੀਆਂ ਨੇ ਜੀ। ਤੇ ਇੱਥੇ ਘਾਸੀ ਵਾਲੇ ਪਿੰਡ 'ਚ 10-12 ਸਾਂਝੀਆਂ ਲੱਗੀਆਂ ਹੋਈਆਂ ਨੇ, ਉੱਥੇ ਵੀ ਇਸ ਤਰ੍ਹਾਂ ਹੀ ਲੱਗੀਆਂ ਹੋਈਆਂ ਨੇ ਬਾਹਰ। ਇਸ ਕਰਕੇ ਅਸੀਂ ਤਾਂ ਤਾਂ ਲਾ ਲੈਂਦੇ ਹਾਂ ਵੀ ਇੱਥੇ ਵਿਚਾਲੇ ਹੈ ਨਾ, ਹੁਣ ਸਾਰੇ ਆ ਜਾਂਦੇ ਨੇ, ਇੱਕ ਦੂਜੇ ਦੇ ਘਰੇ ਔਖਾ ਹੋ ਜਾਂਦਾ ਲੇਟ ਹੈ ਨਾ ਇੰਨਾ। ਕੁਛ ਸਾਡੇ ਡੌਗੀ ਰੱਖੇ ਹੋਏ ਨੇ, ਬੱਚੇ ਡਰਦੇ ਨੇ ਇੱਕ ਦੋ, ਉਹ ਫਿਰ ਤਾਂ ਕਰਕੇ ਔਖਾ ਹੋ ਜਾਂਦਾ। ਇਸ ਕਰਕੇ ਅਸੀਂ ਉਹ ਵਿਚਾਲੇ ਲਾ ਲੈਂਦੇ ਹਾਂ ਬਸ, ਉੱਥੇ ਸਾਰਿਆਂ ਨੂੰ ਟਾਈਮ ਦਿੱਤਾ ਹੈ ਤੇ ਉੱਥੇ ਆਰਤੀ ਵੇਲੇ ਸਾਰੇ ਟਾਈਮ 'ਤੇ ਆ ਜਾਂਦੇ ਨੇ ਜੀ। ਤੇ ਕੁਛ ਕੁ ਭੈਣਾਂ ਦੇ ਮੈਨੂੰ ਕਮੈਂਟ ਆਏ ਸੀ ਵੀ ਇਹ ਕਾਹਦੇ ਲਈ ਹੈ, ਵੀ ਕਈ ਹੈ ਨਾ ਵੀ ਕਿਤੇ ਕਿਤੇ ਇਹ ਜਮੀ ਨਹੀਂ ਵੀ ਪਤਾ ਵੀ ਇਹ ਕੀ ਚੀਜ਼ ਹੈ। ਇਹ ਹੈਗੀ ਜੀ ਸਾਂਝੀ ਹੈ ਨਾ, ਇੱਕ ਤਾਂ ਬਰੋਟਾ ਲਾਉਂਦੇ ਹੁੰਦੇ ਨੇ ਤੇ ਇੱਕ ਨਾਲ ਸਾਂਝੀ। ਅਸੀਂ ਪਹਿਲਾਂ ਇੱਕ ਵਾਰ ਇਕੱਲਾ ਬਰੋਟਾ ਲਾਇਆ ਸੀ, ਉਸ ਤੋਂ ਬਾਅਦ ਸਾਂਝੀ ਲਾਉਣ ਲੱਗ ਗਏ ਨਾਲ। ਤੇ ਇਹ ਜਿਵੇਂ ਦੁਸਹਿਰੇ ਤੋਂ ਪਹਿਲਾਂ ਆਉਂਦੇ ਨੇ ਜੀ ਸਰਾਧ, 15 ਸਰਾਧ ਹੁੰਦੇ ਨੇ, 15 ਸਰਾਧਾਂ ਤੋਂ ਬਾਅਦ ਆਉਂਦੇ ਨੇ ਜੀ ਨੌ ਨਰਾਤੇ। ਇਹ ਇੱਕ ਨਰਾਤੇ ਮੱਸਿਆ ਨੂੰ ਲੱਗਦੀ ਹੈ ਜੀ ਸਾਂਝੀ, ਤੇ ਦਸਵੀਂ ਵਾਲੇ ਦਿਨ ਦੁਸਹਿਰਾ ਹੁੰਦਾ। ਇਹਦੀ 9 ਦਿਨ ਹੈ ਨਾ ਉਹ ਕਰਕੇ ਸੇਵਾ ਮੰਨਤ ਆਰਤੀ ਕਰਕੇ ਦੁਸਹਿਰੇ ਵਾਲੇ ਦਿਨ ਇਹਨੂੰ ਚੱਲਦੇ ਪਾਣੀ ਦੇ ਵਿੱਚ ਸਵੇਰੇ 5-6 ਵਜੇ ਤੇਰ ਦਿੰਦੇ ਨੇ। ਤੇ ਅਸੀਂ ਕੋਈ ਸਾਡੀ ਇਹ ਮੰਨਤਾ ਨਹੀਂ ਹੈਗੀ ਜੀ। ਮੈਨੂੰ ਇੱਕ ਕਮੈਂਟ ਆਇਆ ਸੀ ਵੀ ਇਹ ਪੰਡਤਾਂ ਦੀ ਰਸਮ ਹੈ, ਹੈ ਨਾ। ਇਹ ਸਾਡੀ ਮੰਨਤਾ ਨਹੀਂ ਹੈਗੀ, ਅਸੀਂ ਸ਼ੌਂਕ ਵਜੋਂ ਹੀ ਲਾਈ ਹੋਈ ਹੈ। ਅਸੀਂ ਪਹਿਲਾਂ ਜਮੀ ਨਹੀਂ ਲਾਈ ਤੀ, ਬਸ 2-3 ਕੁ ਸਾਲਾਂ ਦੀ ਲਾਉਣ ਲੱਗੇ ਹਾਂ। ਇਹ ਤਾਂ ਬਸ ਊਂ ਹੀ ਅਸੀਂ ਵੀ ਵਿਹਲੇ ਹੁੰਦੇ ਹਾਂ, ਚੱਲ ਸ਼ੌਂਕ ਪੂਰਾ ਹੋ ਜਾਂਦਾ ਸ਼ਾਮ ਨੂੰ ਉੱਥੇ ਬੱਚੇ ਹੈ ਨਾ ਇੰਜੋਏ ਕਰ ਲੈਂਦੇ ਨੇ ਤੇ ਬਾਹਰ ਅਸੀਂ ਗੱਲਾਂ ਬਾਤਾਂ ਕਰ ਲੈਂਦੇ ਹਾਂ। ਨਾਲੇ ਜਿਹੜਾ ਸ਼ੌਂਕ ਹੈ ਵੀ ਪਹਿਲਾਂ ਪੁਰਾਣੇ ਤਾਂ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦੀ ਉਹ ਹੁੰਦੀ ਤੀ, ਜਿਹੜੀ ਰਸਮ ਪੂਰੀ ਹੁੰਦੀ ਤੀ।
ਤੇ ਹੁਣ ਨਹੀਂ, ਹੁਣ ਤਾਂ ਅਸੀਂ ਤਾਂ ਜਿਹੜੇ ਜਦੋਂ ਪਹਿਲਾਂ ਛੋਟੇ ਹੁੰਦੇ ਜਿਹੜੇ ਨਾ ਆਰਤੀ ਕਰਦੇ ਹੁੰਦੇ ਵੀ ਬਗੈਰ ਉਹ ਨਾ ਵੀ ਗੀਤ ਵਗੈਰਾ ਗਾਉਂਦੇ ਤੇ ਅਸੀਂ ਤਾਂ ਉਹ ਭੁੱਲ ਰਹੇ ਹਾਂ, ਹੁਣ ਨਵੇਂ ਆ ਗਏ, ਉਹ ਸਾਨੂੰ ਆਉਂਦੇ ਨਹੀਂ ਹੈਗੇ। ਤੇ ਹੁਣ ਵਾਲੇ ਬੱਚਿਆਂ ਨੂੰ ਬਸ ਇੰਨਾ ਕੁ ਵੀ ਚਾਅ ਇੱਥੇ ਦੇਖ ਲੈਂਦੇ ਨੇ ਸਾਨੂੰ ਵੀ ਇਹ ਕੀ ਕਰਦੇ ਨੇ, ਹੈ ਨਾ। ਇੰਨੇ ਕੁ ਨਾਲ ਬਸ ਮਨੋਰੰਜਨ ਹੋ ਜਾਂਦਾ। ਪਿੰਡ ਵਾਲੇ ਬੱਚੇ ਤਾਂ ਚੱਲ ਪਿੰਡ 'ਚ ਤਾਂ ਕਾਫੀ ਭੈਣਾਂ ਹੁੰਦੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ ਅਤੇ ਉਹ ਸਾਰੇ ਗੀਤ ਵਗੈਰਾ ਗਾ ਲੈਂਦੀਆਂ ਨੇ। ਸਾਨੂੰ ਦੋ ਤਿੰਨ ਕੁ ਗੀਤਾਂ ਦਾ ਹੀ ਪਤਾ, ਅਸੀਂ ਉਹੀ ਗਾਉਂਦੇ ਹਾਂ। ਅਤੇ ਬਸ ਅਸੀਂ ਤਾਂ ਇਹ ਊਂ ਹੀ ਆਪਦੇ ਖੁਸ਼ੀ ਲਈ ਲਾ ਲੈਂਦੇ ਹਾਂ, ਸਾਡੀ ਕੋਈ ਮੰਨਤਾ ਨਹੀਂ ਹੈਗੀ ਵੀ ਅਸੀਂ ਇਹਨਾਂ ਦੀ ਮੰਨਤਾ ਕਰਦੇ ਹਾਂ ਤਾਂ ਕਰਕੇ ਲਾਉਂਦੇ ਹਾਂ। ਨਹੀਂ, ਬਸ ਊਂ ਹੀ ਵੈਸੇ ਹੀ ਲਾ ਲੈਂਦੇ ਹਾਂ ਅਸੀਂ ਤਾਂ ਚਾਅ ਦੇ ਮਾਰੇ ਵੀ ਚਲੋ 4 ਦਿਨ ਇਕੱਠੇ ਹੋ ਜਾਂਦੇ ਹਾਂ, ਨਹੀਂ ਤਾਂ ਕੰਮਾਂ ਧੰਦਿਆਂ ਦੇ ਵਿੱਚ ਵਿਹਲ ਹੀ ਨਹੀਂ ਮਿਲਦੀ। ਇਸ ਕਰਕੇ ਆਪਾਂ ਨੇ ਸਾਂਝੀ ਲਾਈ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਸਾਂਝੀ ਦੇ ਵਿੱਚ ਵੀ ਆਰਤੀ ਦੀ ਵੀਡੀਓ ਅਪਲੋਡ ਕਰਾਂਗੇ, ਜਿਵੇਂ ਜੇ ਅਸੀਂ ਕਰਦੇ ਹਾਂ ਆਰਤੀ ਉਹਦੀ। ਤੇ ਬਾਕੀ ਤੁਸੀਂ ਆਪ ਦੇਖ ਲਿਓ ਬਲੌਗ ਜੀ, ਸਾਨੂੰ ਦੱਸਿਓ ਕਿਵੇਂ ਲੱਗੀ ਤੁਹਾਨੂੰ ਵੀਡੀਓ। ਤੇ ਕੁਛ ਕੁ ਭੈਣਾਂ ਮੈਨੂੰ ਕਮੈਂਟ ਕੀਤੇ ਸੀ, ਮੈਸੇਜ ਵੀ ਕੀਤੇ ਨੇ ਵੀ ਸਰਪੰਚੀ ਦਾ ਜਿਹੜਾ ਹੈਗਾ ਪ੍ਰੋਸੈਸ ਤੁਹਾਡੇ ਕਿੰਨਾ ਕਿੰਨਾ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਈ ਹੈ। ਮੈਨੂੰ ਐਂ ਲੱਗਦਾ ਵੀ ਸਾਡੇ ਤਾਂ ਏਰੀਏ ਤੇ ਇੱਧਰ ਲਾਗੇ ਤਾਗੇ ਕਿਸੇ ਵੀ ਪਿੰਡ ਦੇ ਵਿੱਚ ਨਹੀਂ ਸਰਬਸੰਮਤੀ ਹੋਈ ਹੈਗੀ। ਸਰਬਸੰਮਤੀ ਹੋਣ ਵਾਲਾ ਮਾਹੌਲ ਹੀ ਨਹੀਂ ਹੈਗਾ ਜੀ ਇੱਥੇ, ਕਿਤੇ ਵੀ ਨਹੀਂ ਹੈਗਾ, ਇਕੱਲੇ ਸਾਡੇ ਪਿੰਡ 'ਚ ਨਹੀਂ, ਕਿਤੇ ਵੀ ਨਹੀਂ ਹੈਗਾ। ਇੱਕ ਬਸ ਇਕੱਲੇ ਹਰੀਗੜ੍ਹ ਪਿੰਡ ਦਾ ਸਾਨੂੰ ਪਤਾ ਵੀ ਉੱਥੇ ਸਰਬਸੰਮਤੀ ਹੋ ਗਈ, ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਉਹ ਮੇਰਾ ਖਿਆਲ, ਪਤਾ ਨਹੀਂ ਸੰਗਰੂਰ ਦੇ ਵਿੱਚ ਪੈਂਦਾ, ਮੈਨੂੰ ਜ਼ਿਲ੍ਹਾ ਨਹੀਂ ਕਨਫਰਮ ਹੈਗਾ ਉਹਦਾ। ਹੈ ਉਹ ਇੱਥੋਂ ਨੇੜੇ ਹੀ ਆਪਣੇ ਅਤੇ ਧਨੌਲੇ ਦੇ ਲਵੇ ਉਹ ਪਿੰਡ ਹਰੀਗੜ੍ਹ, ਉੱਥੇ ਸਰਬਸੰਮਤੀ ਹੋ ਗਈ ਜੀ। ਬਾਕੀ ਅਸੀਂ ਤਾਂ ਨਹੀਂ ਸੁਣਿਆ ਵੀ ਕਿਤੇ ਸਰਬਸੰਮਤੀ ਹੋ ਗਈ, ਉਹ ਆਪਸ਼ਨ ਹੀ ਨਹੀਂ ਹੈਗੀ ਸਰਬਸੰਮਤੀ ਵਾਲੀ। ਜੇ ਹੈ ਨਾ ਵੀ ਸਾਰੇ ਜਣੇ ਅੱਧਾ ਪਿੰਡ ਸਰਬਸੰਮਤੀ ਕਰਦਾ ਜਾਂ ਅੱਧੇ ਤੋਂ ਜ਼ਿਆਦਾ ਕਰਦਾ, ਵਿੱਚੋਂ ਇੱਕ ਦੋ ਹੁੰਦੇ ਨੇ ਉਹ ਨਹੀਂ ਸਰਬਸੰਮਤੀ ਕਰਦੇ। ਬਸ ਇਹ ਨਾ ਜਿਹੜਾ ਹੁੰਦਾ ਹੈਗਾ, ਕਹਿੰਦੇ ਹੁੰਦੇ ਨੇ ਕੀੜਾ ਹੀ ਹੁੰਦਾ ਇਹ ਚੀਜ਼ਾਂ ਦਾ। ਇਹ ਲੋਕਾਂ ਨੂੰ ਕੀੜਾ ਜਿਹੜਾ ਇਹ ਨਹੀਂ ਕੋਈ ਫਾਇਦਾ ਹੋਣ ਦਿੰਦਾ। ਵੈਸੇ ਤਾਂ ਹੁਣ ਸਰਕਾਰ ਨੇ ਜਿਵੇਂ 5 ਲੱਖ ਦਾ ਇਨਾਮ ਰੱਖਿਆ ਹੋਇਆ, ਜੇ 5 ਲੱਖ ਪਿੰਡ ਤੋਂ ਮਿਲਦਾ ਤਾਂ ਵਧੀਆ ਗੱਲ ਹੈ, ਪਿੰਡ ਦਾ ਕੰਮ ਹੋ ਜੇ, ਪਰ ਨਹੀਂ, ਜਿਹੜੇ ਵਿੱਚ ਵਿਚਾਲੇ 5-10 ਹੁੰਦੇ ਨੇ ਉਹ ਨਹੀਂ ਹੋਣ ਦਿੰਦੇ। ਕਈਆਂ ਪਿੰਡਾਂ 'ਚ ਜ਼ਿਆਦਾ ਵੀ ਹੁੰਦੇ ਨੇ, ਕਈਆਂ 'ਚ ਇੱਕ ਦੋ ਹੀ ਹੁੰਦੇ ਨੇ। ਹੁਣ ਆਪਾਂ ਇਹ ਤਾਂ ਨਹੀਂ ਕਹਾਂਗੇ ਹੈ ਨਾ ਵੀ, ਪਰ ਸਰਬਸੰਮਤੀ ਵਾਲਾ ਮਾਹੌਲ ਸਾਡੇ ਤਾਂ ਨਹੀਂ ਹੈਗਾ ਕਿਸੇ ਵੀ ਪਿੰਡ 'ਚ ਇੱਧਰ। ਬਾਕੀ ਹੋਰ ਕਿਤੇ ਹੋ ਗਈ ਹੋਵੇ ਤਾਂ ਕਹਿ ਨਹੀਂ ਸਕਦੇ। ਤੇ ਚਲੋ ਜੀ, ਆਪਣੀ ਸਰਪੰਚੀ ਵੀ ਚੱਲ ਰਹੀ ਹੈ ਜ਼ੋਰਾਂ 'ਤੇ, ਤੇ ਉੱਧਰੋਂ ਤਿਉਹਾਰ ਵੀ ਵਿੱਚ ਆ ਗਏ। ਪਰਮਾਤਮਾ ਕਰੇ ਸਾਰੇ ਕੰਮ ਸਫਲ ਹੋ ਜਾਣ, ਨਾਲੇ ਤਿਉਹਾਰ ਵਧੀਆ ਖੁਸ਼ੀ ਨਾਲ ਮਨਾਏ ਜਾਣ ਤੇ ਨਾਲੇ ਆਪਣੀ ਸਰਪੰਚੀ ਵਾਲਾ ਕੰਮ ਹੈ ਜਿਹੜਾ ਵਧੀਆ ਨੇਪਰੇ ਚੜ੍ਹ ਜੇ। ਚਲੋ ਜੀ, ਇਹ ਕੋਈ ਚੱਕਰ ਨਹੀਂ ਹੁੰਦਾ ਹੈ ਨਾ, ਜੇ ਹੁਣ ਦੋ ਜਾਣੇ ਖੜ੍ਹੇ ਹੋਏ ਨੇ, ਉਹਨਾਂ 'ਚੋਂ ਇੱਕੋ ਹੀ ਜਿੱਤੂ, ਦੋਨੋਂ ਤਾਂ ਜਿੱਤਦੇ ਨਹੀਂ ਹੁੰਦੇ, ਇੱਕ ਜਿੱਤੂਗਾ, ਇੱਕ ਹਾਰੂਗਾ। ਉਹ ਕਿਸਮਤ ਹੁੰਦੀ ਹੈ ਆਪਦੀ ਵੀ ਕਿਸਮਤ ਆਪਾਂ ਨੂੰ ਕਿੱਥੇ ਲੈ ਕੇ ਜਾਂਦੀ ਹੈ। ਤੇ ਸਾਡੇ ਨਾ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਦਾਦੇ ਪੜਦਾਦਿਆਂ ਦੇ ਕਿਸੇ ਨੇ ਵੀ ਇੱਦਾਂ ਦਾ ਵੀ ਕੋਈ ਹੈ ਨਾ ਸਰਪੰਚੀ ਸਰਪੁੰਚੀ ਦਾ ਹੈ ਨਹੀਂ ਸੀ ਚਾਅ। ਸਾਡੇ ਇਹਨਾਂ ਨੂੰ ਪਤਾ ਨਹੀਂ ਕਿਵੇਂ ਕੀੜਾ ਉੱਠ ਖੜਿਆ ਸਾਡੇ ਬੱਚੇ, ਸਾਡੇ ਚਾਚਾ ਜੀ ਦਾ ਬੇਟਾ ਹੀ ਹੈ ਉਹ। ਉਹ ਸ਼ੁਰੂ ਤੋਂ ਹੀ ਛੋਟੇ ਹੁੰਦੇ ਸਾਨੂੰ ਕਹਿੰਦੇ ਹੁੰਦੇ ਸੀ ਵੀ ਜਦੋਂ ਆਪਣੇ ਗੁੜੀਆ ਦੀਆਂ ਸਾਰੀਆਂ ਦੀਆਂ ਵੋਟਾਂ ਬਣ ਗਈਆਂ, ਆਪਾਂ ਸਰਪੰਚੀ ਲੜਾਂਗੇ। ਚਲੋ ਵਿਚਾਰੇ ਦਾ ਸੁਪਨਾ ਹੈ, ਪਰਮਾਤਮਾ ਕਰੇ ਪੂਰਾ ਹੋ ਜੇ ਜੀ। ਚਲੋ ਜੀ, ਹੁਣ ਮੈਂ ਮੱਝਾਂ ਨੂੰ ਪਾਣੀ ਪਿਆਉਂਦੀ ਹਾਂ, ਉਸ ਤੋਂ ਬਾਅਦ ਆਪਾਂ ਸਬਜ਼ੀ ਬਣਾ ਕੇ ਤੇ 6:30, 6:15 ਵਜੇ ਆਪਾਂ ਆਰਤੀ ਕਰਦੇ ਹਾਂ। ਤੁਸੀਂ ਦੇਖਿਓ ਬਲੌਗ ਤੇ ਆਪਾਂ ਆਰਤੀ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਵੀਡੀਓ ਨੂੰ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ।
ਪਾਓ ਹੱਥ ਬਈ ਸਾਰੀਆਂ। ਚਲੋ, ਅੱਛਾ, ਹੱਥ ਪਾਉਣਾ ਪਊਗਾ।
ਉੱਤੇ ਨੀਚੇ ਭੇਜ ਦੇਣਗੇ WhatsApp ਤੇ।
ਕੁੜੀਆਂ ਆਈਆਂ ਤੇਰੇ ਕੋਲ, ਜਾਗ ਸਾਂਝੀ ਜਾਗ ਨੀ, ਜਾਗੂੰਗੀ ਜਗਾਊਂਗੀ, ਆਪਦਾ ਵੀਰ ਖੜਿਆਊਂਗੀ, ਕੋਠੇ ਬਹਿ ਕੇ ਗਾਊਂਗੀ। ਖੋਲ ਨੈਣਾਂ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਿਰੰਜਣ ਮੇਰੀ ਮਾਇਆ, ਮੈਂ ਹਰ ਕਾ ਨਾਮ ਜਪਾਇਆ। ਜਾਗ ਸਾਂਝੀ ਜਾਗ ਨੀ, ਜਾਗੂੰਗੀ ਜਗਾਊਂਗੀ, ਆਪਦਾ ਵੀਰ ਖੜਿਆਊਂਗੀ, ਕੋਠੇ ਬਹਿ ਕੇ ਗਾਊਂਗੀ। ਖੋਲ ਨੈਣਾਂ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਿਰੰਜਣ ਮੇਰੀ ਮਾਇਆ, ਮੈਂ ਹਰ ਕਾ ਨਾਮ ਜਪਾਇਆ। ਜਾਗ ਸਾਂਝੀ ਜਾਗ ਨੀ, ਜਾਗੂੰਗੀ ਜਗਾਊਂਗੀ, ਆਪਦਾ ਵੀਰ ਖੜਿਆਊਂਗੀ, ਕੋਠੇ ਬਹਿ ਕੇ ਗਾਊਂਗੀ। ਖੋਲ ਨੈਣਾਂ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਿਰੰਜਣ ਮੇਰੀ ਮਾਇਆ, ਮੈਂ ਹਰ ਕਾ ਨਾਮ ਜਪਾਇਆ। ਜਾਗ ਸਾਂਝੀ ਜਾਗ ਨੀ, ਜਾਗੂੰਗੀ ਜਗਾਊਂਗੀ, ਆਪਣਾ ਵੀਰ ਖੜਿਆਊਂਗੀ, ਕੋਠੇ ਬਹਿ ਕੇ ਗਾਊਂਗੀ। ਖੋਲ ਨੈਣਾਂ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਿਰੰਜਣ ਮੇਰੀ ਮਾਇਆ, ਮੈਂ ਹਰ ਕਾ ਨਾਮ ਜਪਾਇਆ।
ਚਾਰ ਵਾਰ ਹੋਇਆ।
ਜਾਗ ਸਾਂਝੀ ਜਾਗ ਨੀ, ਜਾਗੂੰਗੀ ਜਗਾਊਂਗੀ, ਆਪਦਾ ਵੀਰ ਖੜਿਆਊਂਗੀ, ਕੋਠੇ ਬਹਿ ਕੇ ਗਾਊਂਗੀ। ਖੋਲ ਨੈਣਾਂ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਿਰੰਜਣ ਮੇਰੀ ਮਾਇਆ, ਮੈਂ ਹਰ ਕਾ ਨਾਮ ਜਪਾਇਆ। ਜਾਗ ਸਾਂਝੀ ਜਾਗ ਨੀ, ਜਾਗੂੰਗੀ ਜਗਾਊਂਗੀ, ਆਪਦਾ ਵੀਰ ਖੜਿਆਊਂਗੀ, ਕੋਠੇ ਬਹਿ ਕੇ ਗਾਊਂਗੀ। ਖੋਲ ਨੈਣਾਂ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਿਰੰਜਣ ਮੇਰੀ ਮਾਇਆ, ਮੈਂ ਹਰ ਕਾ ਨਾਮ ਜਪਾਇਆ। ਜਾਗ ਸਾਂਝੀ ਜਾਗ ਨੀ, ਜਾਗੂੰਗੀ ਜਗਾਊਂਗੀ, ਆਪਦਾ ਵੀਰ ਖੜਿਆਊਂਗੀ, ਕੋਠੇ ਬਹਿ ਕੇ ਗਾਊਂਗੀ। ਖੋਲ ਨੈਣਾਂ ਹੱਟੜੀ, ਮੈਂ ਪੂਜਾਂ ਤੇਰੀ ਪਟੜੀ, ਮੈਂ ਪੂਜਾਂ ਤੇਰੇ ਪੈਰ, ਨਿਰੰਜਣ ਮੇਰੀ ਮਾਇਆ, ਮੈਂ ਹਰ ਕਾ ਨਾਮ ਜਪਾਇਆ।
ਆਰਤੀ ਬਈ ਆਰਤੀ, ਆਰਤੀ ਦੇ ਫੁੱਲ ਚੰਗਿਆੜੇ ਸਾਡੀ ਡੰਡੀ ਕੰਨਾਂ ਦੇ ਵਾਲੇ, ਸੁਣੋ ਨੀ ਬਹੂਓ ਵੀਰ ਹਮਾਰੇ, ਕੰਤ ਤੁਮਾਰੇ, ਖੱਤਰੀਓ ਬਹੱਤਰੀਓ, ਦੇ ਵਡਿਆਈ ਵਿੱਚ ਸਾਂਝੀ ਮਾਈ।
ਹੁਣ ਹੋਰ।
ਆਰਤੀ ਵੀ ਆਰਤੀ, ਆਰਤੀ ਦੇ ਫੁੱਲ ਚੰਗਿਆ ਮਗਰੋਂ।
ਹੁਣ ਮਨਿੰਦਰ ਵਾਲਾ ਗਾ। ਮਨਿੰਦਰ ਵਾਲਾ ਕਿਹੜਾ?
ਚਲੋ, ਤਿੰਨ ਵਾਰੀ ਆਰਤੀ ਕਰਦੀ।
ਆਰਤੀ ਵੀ ਆਰਤੀ, ਆਰਤੀ ਦੇ ਫੁੱਲ ਚੰਗਿਆੜੇ ਸਾਡੀ ਡੰਡੀ ਕੰਨਾਂ ਦੇ ਵਾਲੇ, ਸੁਣੋ ਨੀ ਬਹੂਓ ਵੀਰ ਹਮਾਰੇ, ਕੰਤ ਤੁਮਾਰੇ, ਖੱਤਰੀਓ ਬਹੱਤਰੀਓ, ਦੇ ਵਡਿਆਈ ਵਿੱਚ ਸਾਂਝੀ ਮਾਈ। ਆਰਤੀ ਵੀ ਆਰਤੀ, ਆਰਤੀ ਦੇ ਫੁੱਲ ਚੰਗਿਆੜੇ ਸਾਡੀ ਡੰਡੀ ਕੰਨਾਂ ਦੇ ਵਾਲੇ, ਸੁਣੋ ਨੀ ਬਹੂਓ ਵੀਰ ਹਮਾਰੇ, ਕੰਤ ਤੁਮਾਰੇ, ਖੱਤਰੀਓ ਬਹੱਤਰੀਓ, ਦੇ ਵਡਿਆਈ ਵਿੱਚ ਸਾਂਝੀ ਮਾਈ।
ਕੀ? ਚਲੋ। ਪਹਿਲਾਂ ਸਾਨੂੰ ਦੱਸ ਦੇ। ਹਟ ਜਾ।
ਚੌਥਾ ਨਰਾਤਾ, ਗੰਗਾ ਛੋੜ ਬਨੇਰੇ ਆਤਾ, ਬਾਬਲ ਦੇ ਘਰ ਕੰਨਿਆ ਕੁਮਾਰੀ, ਉਹ ਵੀ ਦੇਵੇ ਸੂਰਜ ਨੂੰ ਪਾਣੀ, ਲੈ ਵੇ ਸੂਰਜਾ ਠੰਡਾ ਪਾਣੀ, ਠੰਡੇ ਦਾ ਕੀ ਡੋਲਣਾ, ਕੁੜੀਓ ਨੀ ਬੁੜੀਓ ਨੀ, ਸਾਂਝੀ ਸਾਡੀ ਸੁਹਾਗਣ।
ਜਾਗ ਸਾਂਝੀ ਜਾਗ, ਤੇਰੇ ਮੱਥੇ ਲੱਗਿਆ ਭਾਗ, ਤੇਰਾ ਵੀਰ ਬਣਾ ਸਰਦਾਰ, ਰੋਟੀ ਖਾ ਲਾ ਸਾਂਝੀਏ।
ਜਿਹੜੀ ਉਹ ਕਰਦੀਆਂ ਨੇ, ਜਿਵੇਂ ਉਹ ਕਰਦੇ ਜਿਵੇਂ ਆਰਤੀ ਵੀ ਆਰਤੀ, ਆਰਤੀ ਦੇ ਫੁੱਲ ਹਨਾ, ਗੁਲਾਬ ਸਾਡੀ ਸਾਂਝੀ।
ਉਹ ਹਾਂ, ਬਸ ਉਹਨੂੰ ਹੋਰ ਤਰ੍ਹਾਂ
ਹਰੇਕ ਅੱਡੋ ਅੱਡੀ ਤਰ੍ਹਾਂ ਦਾ।
ਅੱਡੋ ਅੱਡੀ।
ਇੱਕ ਦਿਨ ਸਕੂਲ 'ਚ ਇੱਕ ਕੁੜੀ ਨੇ ਸੁਣਾਇਆ ਸੀ, ਛੋਟੀ ਜਿਹੀ ਨੇ, ਉਹਨੇ ਬਾਹਲਾ ਹੋਰ ਤਰ੍ਹਾਂ ਸੁਣਾਇਆ ਸੀ।
ਪਤਾ ਨਹੀਂ, ਨਹੀਂ ਤਾਂ ਉਹ ਨੇ ਹੁਣ ਪਹਿਲਾਂ ਵਾਲੇ ਪੁਰਾਣੇ ਤਾਂ ਰਹੀ ਨਹੀਂ, ਹੁਣ ਇਹ ਤਾਂ ਅੱਗੇ।
ਥੋੜੇ ਹੀ ਦਿਓ।
ਖਾਂਦੇ ਨਹੀਂ ਜ਼ਿਆਦੇ।
ਬਾਹਲਾ ਮਿੱਠਾ ਨਹੀਂ ਖਾਈਦਾ। ਨਾ ਪਕੌੜੇ ਨਹੀਂ ਮੇਰੇ ਮੈਂ ਤੁਸੀਂ ਨੇ ਲਾਵਾਂਗੇ। ਸਾਨੂੰ ਫਿਰ ਫੜ ਕੇ ਕਰ।